ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਦਾ ਕਿ ਤੁਸੀਂ ਸਭ ਮਜ਼ੇ 'ਚ ਹੋਗੇ। ਤੁਸੀਂ ਰੋਜ਼ ਦੇਖਦੇ ਹੋ ਨਾ ਹਾਲਾਤ ਕੀ ਅੱਜ ਕੱਲ੍ਹ ਬਣ ਰਹੇ ਵੇ ਯੂਕੇ ਦੇ। ਕੋਈ ਕਹਿੰਦਾ ਮਾੜਾ ਹੋ ਰਿਹਾ, ਕੋਈ ਕਹਿੰਦਾ ਚੰਗਾ ਹੋ ਰਿਹਾ, ਸਰਕਾਰਾਂ ਬਦਲ ਗਈਆਂ, ਸਾਰੀ ਦੁਨੀਆ 'ਚ ਹੀ ਹਲਚਲ ਪਈ ਹੋਈ ਹੈ। ਲੇਕਿਨ ਇੱਕ ਖੁਸ਼ਖਬਰੀ ਹੋਈ ਹੈ ਤੁਹਾਡੇ ਵਾਸਤੇ। ਅਗਰ ਤੁਸੀਂ ਯੂਕੇ 'ਚ ਰਹਿ ਰਹੇ ਹੋ ਜਾਂ ਯੂਕੇ ਆਉਣ ਬਾਰੇ ਸੋਚ ਰਹੇ ਹੋ ਤੇ ਥੋੜ੍ਹਾ ਜਿਹਾ ਤੁਹਾਡੀ ਕਮਾਈ ਦਾ ਜੁਗਾੜ ਵੱਧ ਜਾਏਗਾ ਜੀ। ਦੋ ਹਜ਼ਾਰ ਚੌਵੀ ਦਾ ਰੇਟ ਹੈਗਾ ਜੇ, ਜਿਹੜੇ ਬੰਦੇ ਹੈਗੇ ਨਾ ਇੱਕੀ ਸਾਲ ਤੋਂ ਉੱਪਰ, ਉਹਨਾਂ ਨੂੰ ਰੇਟ ਮਿਲਦਾ ਜੀ ਗਿਆਰਾਂ ਪਾਉਂਡ ਤੇ ਚੁਤਾਲੀ ਪੈਨੀਆਂ ਇੱਕ ਘੰਟਾ ਕੰਮ ਕਰਨ ਦਾ। ਜਿਹੜੇ ਹੈਗੇ ਜੀ ਨਾ ਅਠਾਰਾਂ ਸਾਲ ਤੋਂ ਵੀਹ ਸਾਲ ਦੀ ਉਮਰ ਤੱਕ, ਉਹਨਾਂ ਨੂੰ ਮਿਲਦਾ ਜੀ ਇੱਕ ਘੰਟਾ ਕੰਮ ਕਰਨ ਦਾ ਅੱਠ ਪਾਉਂਡ ਤੇ ਸੱਠ ਪੈਨੀਆਂ, ਯਾਨੀ ਕਿ ਅੱਠ ਪਾਉਂਡ ਤੇ ਸੱਠ ਪੈਨੀ। ਜਿਹੜੇ ਅਠਾਰਾਂ ਸਾਲ ਤੋਂ ਘੱਟ ਹੈਗੇ ਜੀ ਨਾ, ਉਹਨਾਂ ਨੂੰ ਮਿਲਦੇ ਜੀ ਛੇ ਪਾਉਂਡ ਤੇ ਚਾਲੀ ਪੈਨੀਆਂ, ਯਾਨੀ ਕਿ ਛੇ ਪਾਉਂਡ ਤੇ ਚਾਲੀ ਪੈਂਸ ਤੁਹਾਨੂੰ ਇੱਥੇ ਮਿਲ ਜਾਣਗੇ ਜੀ ਇੱਕ ਘੰਟਾ ਕੰਮ ਕਰਨ ਦੇ। ਲੇਕਿਨ ਅਪ੍ਰੈਲ ਦੋ ਹਜ਼ਾਰ ਪੰਜੀ ਤੋਂ ਬਾਅਦ ਸਰਕਾਰ ਨੇ ਥੋੜ੍ਹੇ ਰੇਟ ਵਧਾ ਦਿੱਤੇ ਵੇ ਕੰਮ ਕਰਨ ਵਾਲਿਆਂ ਦੇ, ਹਰ ਸਾਲ ਥੋੜ੍ਹੇ ਬਹੁਤ ਪੈਸੇ ਵਧਦੇ ਵੇ। ਹੁਣ ਜਿਹੜੇ ਇੱਕੀ ਸਾਲ ਤੋਂ ਉੱਪਰ ਹੈਗੇ ਜੀ ਨਾ, ਉਹਨਾਂ ਨੂੰ ਮਿਲਣਗੇ ਬਾਰਾਂ ਪਾਉਂਡ ਤੇ ਇੱਕੀ ਪੈਨੀਆਂ ਮਿਲਣਗੀਆਂ ਜੀ ਇੱਕ ਘੰਟਾ ਕੰਮ ਕਰਨ ਦੀਆਂ। ਜਿਹੜੇ ਹੈਗੇ ਨਾ ਅਠਾਰਾਂ ਸਾਲ ਤੋਂ ਵੀਹ ਸਾਲ ਦੀ ਉਮਰ ਤੱਕ, ਉਹਨਾਂ ਨੂੰ ਮਿਲਣਗੇ ਜੀ ਦਸ ਪਾਉਂਡ ਇੱਕ ਘੰਟਾ ਕੰਮ ਕਰਨ ਦੇ। ਅਤੇ ਜਿਹੜੇ ਹੈਗੇ ਨਾ ਅਠਾਰਾਂ ਸਾਲ ਤੋਂ ਛੋਟੇ, ਉਹਨਾਂ ਨੂੰ ਮਿਲੇਗਾ ਜੀ ਸੱਤ ਪਾਉਂਡ ਤੇ ਫਿਫਟੀ ਫਾਈਵ, ਯਾਨੀ ਕਿ ਪਚਵੰਜਾ ਪੈਨੀਆਂ ਇੱਕ ਘੰਟਾ ਕੰਮ ਕਰਨ ਦਾ। ਇੰਨਾ ਕੁ ਰੇਟ ਸਰਕਾਰ ਨੇ ਵਧਾ ਕੇ ਨਾ ਅਤੇ ਜਨਤਾ ਨੂੰ ਖੁਸ਼ ਕਰਤਾ ਹੈਗਾ। ਅੱਗੋਂ ਦੋਸਤੋ ਤੁਹਾਡੀ ਮਰਜ਼ੀ ਹੈ, ਤੁਸੀਂ ਇੰਨੇ ਕੁ ਪੈਸੇ ਨਾਲ ਖੁਸ਼ ਹੁੰਦੇ ਹੋ ਕਿ ਨਹੀਂ ਖੁਸ਼ ਹੁੰਦੇ। ਲੇਕਿਨ ਕੀ ਹੁੰਦਾ, ਹਰ ਸਾਲ ਜਦੋਂ ਪੈਸੇ ਵੱਧਦੇ ਵੇ ਨਾ ਤਾਂ ਥੋੜ੍ਹੀ ਬਹੁਤ ਮਹਿੰਗਾਈ ਵੀ ਵੱਧ ਜਾਂਦੀ ਹੈ। ਕੌਂਸਲ ਟੈਕਸ ਵੱਧ ਜਾਂਦਾ ਹੈਗਾ, ਟ੍ਰੇਨ ਦੀ ਟਿਕਟ ਵੱਧ ਜਾਂਦੀ ਹੈ, ਬੱਸ ਦੀ ਟਿਕਟ ਵੱਧ ਜਾਂਦੀ ਹੈ, ਇਲੈਕਟ੍ਰੀਸਿਟੀ ਮਹਿੰਗੀ ਹੋ ਜਾਂਦੀ ਹੈ, ਗੈਸ ਮਹਿੰਗੀ ਹੋ ਜਾਂਦਾ ਹੈ, ਯਾਨੀ ਕਿ ਹਰ ਚੀਜ਼ ਦੋ ਦੋ ਚਾਰ ਚਾਰ ਪੈਨੇ ਕਰਕੇ ਨਾ ਵੱਧ ਜਾਂਦੀ ਹੈ। ਉਹ ਭਾਵੇਂ ਤੁਸੀਂ ਖੱਬਾ ਕੰਨ ਫੜ ਲਓ ਅਤੇ ਭਾਵੇਂ ਸੱਜਾ ਕੰਨ ਫੜ ਲਓ, ਗੱਲ ਉੱਥੇ ਕੀ ਹੈ। ਇੱਕ ਪਾਸੇ ਖੁਸ਼ ਕਰ ਦਿੰਦੀ ਸਰਕਾਰ, ਦੂਸਰੇ ਪਾਸੇ ਬਰੋਬਰ ਕਰ ਦਿੰਦੀ ਹੈ। ਬਾਕੀ ਜੇ ਤੁਹਾਡਾ ਕੋਈ ਆਪਣਾ ਕਾਰੋਬਾਰ ਹੈ ਫਿਰ ਦੋਸਤੋ ਅਲੱਗ ਗੱਲ ਹੈ, ਜਾਂ ਤੁਸੀਂ ਸਕਿੱਲ ਹੈਗੀ ਉਹ ਤੁਹਾਡੇ ਹੱਥ 'ਚ ਹੁਨਰ ਹੈਗਾ, ਫਿਰ ਤੁਸੀਂ ਜ਼ਿਆਦਾ ਪੈਸੇ ਕਮਾ ਸਕਦੇ ਹੋ। ਇਹ ਰੇਟ ਹੈਗਾ ਜੀ ਮਿਨੀਮਮ, ਘੱਟ ਤੋਂ ਘੱਟ। ਅਗਰ ਤੁਹਾਨੂੰ ਕੋਈ ਇਸ ਤੋਂ ਘੱਟ ਰੇਟ ਦਿੰਦਾ ਨਾ ਤਾਂ ਫਿਰ ਸਮਝੋ ਨੰਬਰ ਦੋ 'ਚ ਕੰਮ ਤੁਹਾਨੂੰ ਦੇ ਰਿਹਾ ਹੈਗਾ, ਕਿਉਂਕਿ ਜੇ ਇਸ ਤੋਂ ਘੱਟ ਦੇਣਾ ਇੱਥੇ ਕਾਨੂੰਨੀ ਜੁਰਮ ਹੈਗਾ। ਜੇ ਤੁਸੀਂ ਕੰਮ ਕਰਦੇ ਹੋ ਤਾਂ ਸਰਕਾਰ ਨੇ ਜੋ ਰੇਟ ਸੈੱਟ ਕੀਤਾ ਹੁੰਦਾ ਨਾ, ਹਰ ਬੰਦੇ ਨੂੰ ਉਹ ਰੇਟ ਦੇਣਾ ਪੈਂਦਾ ਹੈਗਾ। ਲੇਕਿਨ ਇੱਕ ਇੱਥੇ ਗੱਲ ਹੈਗੀ ਹੈ, ਇੰਗਲੈਂਡ ਦੇ ਵਿੱਚ ਖੋਤਾ ਘੋੜਾ ਇੱਕੋ ਭਾਅ ਜੇ।
ਅਗਰ ਤੁਸੀਂ ਨਵੇਂ ਆਏ ਹੋ, ਤੁਹਾਨੂੰ ਵੀ ਉਹ ਰੇਟ ਮਿਲੇਗਾ, ਬੇਸ਼ੱਕ ਮਹੀਨਾ ਹੋਇਆ ਰਹਿੰਦਿਆਂ ਨੂੰ ਅਤੇ ਭਾਵੇਂ ਹਫ਼ਤਾ ਹੋਇਆ ਇੱਥੇ ਆਇਆਂ ਨੂੰ। ਅਤੇ ਜੇ ਕੋਈ ਭਾਵੇਂ ਪੰਜ ਸਾਲ ਤੋਂ ਰਹਿ ਰਿਹਾ ਅਤੇ ਭਾਵੇਂ ਸੱਤ ਸਾਲ ਤੋਂ ਰਹਿ ਰਿਹਾ, ਉਹਨੂੰ ਵੀ ਰੇਟ ਉਹੀ ਮਿਲਣਾ ਜੀ। ਜਿਹੜੇ ਤਾਂ ਨਵੇਂ ਬੰਦੇ ਆਉਂਦੇ ਵੇ, ਉਹ ਤਾਂ ਬੜੇ ਖੁਸ਼ ਹੁੰਦੇ, ਚਲੋ ਜੀ ਅਸੀਂ ਪੁਰਾਣੇ ਬੰਦਿਆਂ ਜਿੰਨੇ ਪੈਸੇ ਕਮਾ ਰਹੇ ਹਾਂ। ਅਤੇ ਜਿਹੜੇ ਪੁਰਾਣੇ ਬੰਦੇ ਵੇ, ਉਹ ਥੋੜ੍ਹੇ ਮਾਯੂਸ ਹੋ ਜਾਂਦੇ ਵੇ, ਨਿਰਾਸ਼ ਹੋ ਜਾਂਦੇ ਵੇ। ਉਹ ਕਹਿੰਦੇ, ਲਓ ਜੀ ਅਸੀਂ ਦਸ ਸਾਲ ਤੋਂ ਇਹ ਕੰਟਰੀ 'ਚ ਕੰਮ ਕਰਨ ਡਏ ਹਾਂ ਅਤੇ ਜਿਹੜੇ ਨਵੇਂ ਬੰਦੇ ਆਏ ਵੇ, ਇਹਨਾਂ ਨੂੰ ਵੀ ਉਹ ਰੇਟ ਮਿਲਦਾ। ਲੇਕਿਨ ਦੋਸਤੋ, ਇਹ ਸਰਕਾਰ ਦੀ ਮਰਜ਼ੀ ਹੈ। ਹਰ ਦੇਸ਼ ਦਾ ਅਲੱਗ-ਅਲੱਗ ਸਿਸਟਮ ਹੁੰਦਾ ਹੈ। ਕਈ ਥਾਵਾਂ 'ਤੇ ਪੁਰਾਣੇ ਬੰਦਿਆਂ ਨੂੰ ਪੈਸੇ ਜ਼ਿਆਦਾ ਮਿਲਦੇ ਵੀ, ਕਿਉਂਕਿ ਉਹਨਾਂ ਕੋਲ ਤਜਰਬਾ ਜ਼ਿਆਦਾ ਹੁੰਦਾ ਹੈ, ਅਤੇ ਕਈ ਥਾਵਾਂ 'ਤੇ ਪੈਸੇ ਘੱਟ ਮਿਲਦੇ ਵੇ। ਲੇਕਿਨ ਜੇ ਤੁਸੀਂ ਬਰੋਬਰ ਸੋਚੋ ਤਾਂ ਕਈ ਥਾਵਾਂ 'ਤੇ ਫਾਇਦਾ ਵੀ ਹੈਗਾ, ਉਹ ਚੀਜ਼ ਨਹੀਂ ਹੁੰਦੀ। ਉਹ ਕਹਿੰਦੇ ਜਦੋਂ ਕੰਮ ਆਪਾਂ ਇੱਕੋ ਜਿਹਾ ਕਰਦੇ ਹਾਂ ਤਾਂ ਫਿਰ ਸਾਨੂੰ ਘੱਟ ਪੈਸੇ ਕਿਉਂ ਮਿਲਣ? ਇਸ ਕਰਕੇ ਦੋਵੇਂ ਪਾਸੇ ਆਦਮੀ ਕਦੀ ਖੁਸ਼ ਨਹੀਂ ਹੁੰਦਾ। ਜੇ ਨਵੇਂ ਖੁਸ਼ ਹੋਣਗੇ ਤਾਂ ਪੁਰਾਣੇ ਨਾਰਾਜ਼ ਹੋਣਗੇ, ਜੇ ਪੁਰਾਣੇ ਖੁਸ਼ ਹੋਣਗੇ ਤਾਂ ਨਵੇਂ ਨਾਰਾਜ਼ ਹੋਣਗੇ। ਇਸ ਕਰਕੇ ਸਰਕਾਰ ਦੀ ਆਪਣੀ ਪਾਲਿਸੀ ਹੈਗੀ ਹੈ। ਬਾਕੀ ਦੋਸਤੋ, ਜੇ ਤਾਂ ਇੱਥੇ ਕੰਮ ਮਿਲ ਜੇ ਫਿਰ ਤਾਂ ਤੁਸੀਂ ਚੰਗੇ ਪੈਸੇ ਕਮਾ ਸਕਦੇ ਹੋ, ਅਤੇ ਜੇ ਕੰਮ ਨਾ ਮਿਲੇ ਫਿਰ ਭਾਵੇਂ ਨਵਾਂ ਰੇਟ ਅਤੇ ਫਿਰ ਭਾਵੇਂ ਪੁਰਾਣਾ ਰੇਟ, ਫਿਰ ਕੋਈ ਫਰਕ ਨਹੀਂ ਜੇ ਪੈਂਦਾ। ਇਹ ਹਰ ਇੱਕ ਬੰਦੇ ਦੀ ਆਪੋ ਆਪਣੀ ਤਕਦੀਰ ਹੈਗੀ ਜੇ। ਅਗਰ ਵੀਡੀਓ ਪਸੰਦ ਆਈ ਤਾਂ ਵੀਡੀਓ ਸ਼ੇਅਰ ਕਰ ਦੇਣਾ, ਚੈਨਲ ਸਬਸਕ੍ਰਾਈਬ ਕਰ ਦੇਣਾ। Thank you very much ਤੁਹਾਡਾ ਸਭ।